ਬਾਕੀ ਗੱਲ ਇਹ ਆ, ਸਾਡੇ ਪ੍ਰਧਾਨ ਜੀ ਨੂੰ ਅੱਜ ਅੜਤਾਲੀ ਦਿਨ ਹੋ ਗਏ ਆ ਭੁੱਖ ਹੜਤਾਲ ਤੇ ਬੈਠਿਆਂ ਨੂੰ। ਸਰਕਾਰ ਆ ਸੈਂਟਰ ਦੀ ਸਾਰ ਨਹੀਂ ਲੈ ਰਹੀ। ਗੱਲਾਂ ਪਾਸੇ ਆਸੇ ਬਹੁਤ ਕਰੀ ਜਾਂਦੀ ਆ ਉਹ ਬਹੁਤ ਜ਼ਿਆਦੇ, ਵੀ ਐ ਇਹਦਾ ਮਰਨ ਵਰਤ ਛੱਡਿਆ ਜਾਵੇ, ਵੀ ਐਂ ਕੀਤਾ ਜਾਵੇ, ਪਰ ਸਾਡੇ ਪ੍ਰਧਾਨ ਜੀ ਨਾਲ ਨਾ ਤਾਂ ਕੋਈ ਉੱਥੇ ਕੋਈ ਉਹਨਾਂ ਦਾ ਕੋਈ ਨੁਮਾਇੰਦਾ ਪਹੁੰਚਿਆ, ਨਾ ਕੋਈ ਕੋਈ ਗੱਲਬਾਤ ਹੋਈ ਹੈ, ਨਾ ਟਸ ਤੋਂ ਮਸ ਅਜੇ ਸਰਕਾਰ ਹੁੰਦੀ ਸਾਨੂੰ ਦੱਸ ਵੀ ਦਿਸਦੀ ਹੈ। ਇਹਦੇ ਵਿੱਚ ਅੱਜ ਕਿਹੜੇ ਇਹਨਾਂ ਨੇ ਇੱਕੀ ਦੇ ਵਿੱਚ ਕਿਹੜੇ ਕਾਨੂੰਨ ਲਿਆਂਦੇ ਸੀ, ਉਹ ਵਾਪਸ ਵੀ ਕੀਤੇ ਇਹਨਾਂ ਨੇ, ਪਰ ਨਹੀਂ ਸਾਨੂੰ ਨਹੀਂ ਜਾਪਿਆ ਵੀ ਉਹ ਦੁਬਾਰੇ ਕੋਈ ਹੋਰ ਉਹਨਾਂ ਦੇ ਹਿਸਾਬ ਨਾਲ ਕਿ ਆਪਾਂ ਕੋਈ ਗੱਲ ਰਿਪੀਟ ਕਰ ਦਈਏ, ਹੋਰ ਹਿਸਾਬ ਨਾਲ ਰਿਪੀਟ ਕਰਕੇ ਕਾਨੂੰਨ ਸਾਡੇ ਫੇਰ ਲਿਆ ਕੇ ਸਾਡੇ ਤੇ ਥੋਪਤੇ ਇਹਨਾਂ ਨੇ। ਅਸੀਂ ਉਹਦੇ ਵਿਰੋਧ ਦੇ ਵਿੱਚ ਅੱਜ ਬਲਾਕ ਫਰੀਦਕੋਟ ਦੇ ਬਾ ਇੱਥੇ ਟੇਨਾ ਟੀ ਪੁਆਇੰਟ ਤੇ ਜੋ ਕਿ ਅਸੀਂ ਉਹਦੀਆਂ ਕਾਪੀਆਂ ਸਾੜੀਆਂ ਵੀ ਇਹ ਸਰਕਾਰ ਵਾਪਸ ਲਵੇ।
ਅੱਜ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਕਿਸਾਨ ਮਜ਼ਦੂਰ ਮੋਰਚੇ ਦੇ ਕਾਲ ਤੇ ਪੂਰੇ ਭਾਰਤ ਦੇ ਵਿੱਚ ਜਿਹੜਾ ਖੇਤੀ ਡਰਾਫਟ ਭੇਜਿਆ ਪੰਜਾਬ ਸਰਕਾਰ ਨੂੰ ਇਹਨਾਂ ਨੇ, ਸੈਂਟਰ ਗਵਰਨਮੈਂਟ ਨੇ, ਉਹਦੀਆਂ ਕਾਪੀਆਂ ਸਾੜੀਆਂ ਗਈਆਂ, ਜਿਹਦੇ ਵਿੱਚ ਮੰਡੀਕਰਨ ਜਿਹੜਾ ਪਹਿਲਾਂ ਦੇ ਕਾਨੂੰਨ ਆ ਉਹੋ ਹੀ ਦੁਬਾਰਾ ਇਹਨਾਂ ਨੇ ਰਿਪੀਟ ਕੀਤੇ ਆ। ਮੰਡੀਕਰਨ ਖਤਮ ਕਰਨ ਦੀ ਜਾਂ ਫਿਰ ਪ੍ਰਾਈਵੇਟ ਮੰਡੀ ਨੂੰ ਜਿਹੜਾ ਬੜਾਵਾ ਦੇਣ ਦੀ ਕੋਸ਼ਿਸ਼ ਕੀਤੀ ਹੈ ਮੋਦੀ ਸਰਕਾਰ ਨੇ, ਤੇ ਇਹਦਾ ਦਾ ਅਸੀਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਫਰੀਦਕੋਟ ਬਲਾਕ ਵੱਲੋਂ ਪੁਰਜੋਰ ਵਿਰੋਧ ਕਰਦੇ ਹਾਂ। ਤੇ ਇਹਨਾਂ ਨੂੰ ਇਸ ਡਰਾਫਟ ਨੂੰ ਪੰਜਾਬ ਸਰਕਾਰ ਨੇ ਕਿਹਾ ਹੀ ਆ ਕਿ ਅਸੀਂ ਇਹ ਡਰਾਫਟ ਵਾਪਸ ਭੇਜਤਾ, ਪਰ ਨੋਟੀਫਿਕੇਸ਼ਨ ਅਜੇ ਕੋਈ ਜਾਰੀ ਨਹੀਂ ਹੋਇਆਗਾ। ਵਿਧਾਨ ਸਭਾ ਦੇ ਵਿੱਚ ਇਹ ਤੇ ਕੋਈ ਚਰਚਾ ਨਹੀਂ ਹੋਈਗੀ, ਤਾਂ ਵਿਧਾਨ ਵਿੱਚ ਵਿਧਾਨ ਸਭਾ ਦੇ ਵਿੱਚ ਇਜਲਾਸ ਬੁਲਾ ਕੇ ਸਪੈਸ਼ਲ ਇਹਨੂੰ ਜਿਹੜਾ ਹੈ, ਇਸ ਨੋਟੀਫਿਕੇਸ਼ਨ ਨੂੰ ਰੱਦ ਕਰਕੇ ਜਿਹੜਾ ਸੈਂਟਰ ਗਵਰਨਮੈਂਟ ਨੂੰ ਇਜਲਾਸ ਦੀ ਸਹਿਮਤੀ ਬਣਾ ਕੇ ਵਾਪਸ ਭੇਜਣਾ ਚਾਹੀਦਾ। ਤਾਂ ਜੇ ਉਹਦੇ ਤੇ ਸੈਂਟਰ ਸਰਕਾਰ ਨੇ ਪਹਿਲਾਂ ਜਿੱਦੇ ਇਸ ਕਾਨੂੰਨ ਵਾਪਸ ਲਏ ਆ, ਉਦੋਂ ਹੀ ਕਹਿਤਾ ਸੀਗਾ ਕਿ ਅਸੀਂ ਇੱਕ ਕਦਮ ਪਿੱਛੇ ਹਟੇ ਆ, ਦੋ ਕਦਮ ਅੱਗੇ ਵਧਾਂਗੇ। ਸਾਨੂੰ ਉਸੇ ਦਿਨ ਤੋਂ ਹੀ ਅਸੀਂ ਤਿਆਰੀ ਕਰਨ ਲੱਗ ਗਏ ਸੀਗੇ ਕਿ ਭਾਈ ਇਹ ਜਿਹੜੇ ਕਾਨੂੰਨ ਆ ਵਾਪਸ ਆਉਣਗੇ। ਦੋ ਹਜ਼ਾਰ ਉੱਨੀ ਦੇ ਵਿੱਚ ਹੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਕਹਿਤਾ ਸੀਗਾ ਕਿ ਭਾਈ ਜਿਹੜੀ ਇਹ ਛੋਟੀਆਂ ਮੋਟੀਆਂ ਲੜਾਈਆਂ ਨਾ, ਇਹ ਲੜਾਈਆਂ ਨਹੀਂ ਆਪਣੀਆਂ, ਇਹਦਾ ਪੈਰ ਦੇ ਵਿੱਚ ਜਿਵੇਂ ਜੁੱਤੀ ਦੇ ਵਿੱਚ ਕੋਈ ਰੋੜੀ ਪੈ ਜਾਣੀ ਨਾ, ਉਹ ਰੋੜੀ ਕੱਢਣ ਦੇ ਬਰਾਬਰ ਆ ਜਿਹੜੇ ਆਪ ਜਿਹੜੇ ਪਰਚੇ ਪੁਰਚੇ ਆਪਣੇ ਪਰਾਲੀਆਂ ਦੇ ਪੈਂਦੇ ਆ। ਤਾਂ ਡੱਲੇਵਾਲ ਸਾਹਿਬ ਨੇ ਉਸ ਦਿਨ ਤੋਂ ਐਲਾਨ ਕਰਤਾ ਸੀਗਾ, ਜੇ ਮੈਨੂੰ ਸ਼ਹੀਦੀ ਦੇਣੀ ਪਈ ਤਾਂ ਸ਼ਹੀਦੀ ਦੇਵਾਂਗੇ। ਸਾਡਾ ਕਾਕਾ ਸਿੰਘ ਕੋਟ ਦੇ ਪਿੰਡ ਦਾ ਉਦੋਂ ਕਿਸਾਨ ਸ਼ਹੀਦ ਹੋਇਆ ਸੀਗਾ, ਜਿਹਨੇ ਸੁਸਾਈਡ ਕੀਤੀ ਜੈਤੋ ਮੋਰਚੇ ਦੇ ਵਿੱਚ। ਉਸ ਦਿਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਐਲਾਨ ਕਰਤਾ ਸੀਗਾ। ਸਾਡਾ ਅੱਜ ਉਹ ਯੋਧਾ ਉੱਥੇ ਡਟਿਆ ਹੋਇਆ ਆਪਣੇ ਬਚਨਾਂ ਤੇ ਪੂਰਾ, ਉਸੇ ਤਰ੍ਹਾਂ ਜੋ ਮਰਨ ਵਰਤ ਤੇ ਜਾਰੀ ਰੱਖ ਕੇ ਆਪਦੀ ਸ਼ਹਾਦਤ ਦੇਣ ਨੂੰ ਤਿਆਰ ਹੈ।